ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਲੈ ਕੇ ਆਇਆ ਡਾਕਟਰ ਰਮਨ ਕੋਲ, ਜਿਹੜਾ ਕਿ ਬਹੁਤ ਹੀ ਵਧੀਆ ਦਵਾਈ ਦੇ ਰਿਹਾ ਹੈ। ਉਹਦੇ ਬਾਰੇ ਆਪਾਂ ਜਾਣਦੇ ਹਾਂ ਵੀਰ ਕੋਲੋਂ ਵੀ ਕਾਹਦੀ ਕਾਹਦੀ ਦਵਾਈ ਹੈ ਤੇ ਕਿਵੇਂ ਹੈ, ਤੇ ਸਮਝ ਲਿਓ ਤੁਸੀਂ ਵੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਮ ਰਮਨਦੀਪ ਸਿੰਘ, ਪਟਿਆਲੇ ਦੇ ਰਹਿਣ ਵਾਲੇ ਆ ਜੀ। ਇੱਕ ਸਾਡਾ ਪ੍ਰੋਡਕਟ ਆਂਦਾ ਜੀ, ਹੈਲਥ ਸਪਲੀਮੈਂਟ ਆ ਇਹ, ਜਿਸ ਦਾ ਨਾਮ ਆ ਜੀ ਵਜਰ। ਇਸ ਦੇ ਵਿੱਚ 12 ਜੜੀ ਬੂਟੀਆਂ ਪਾਈਆਂ ਗਈਆਂ ਤੇ ਇੱਕ ਟੈਬਲੇਟ ਦੇ ਵਿੱਚ 3 ਕਿਲੋ ਫਰੂਟ ਜਿੰਨੀ ਤਾਕਤ ਆ। ਕੰਮ ਕਿਸ ਚੀਜ਼ ਤੇ ਕਰਦਾ, ਉਹ ਵੀ ਤੁਹਾਨੂੰ ਦੱਸਾਂਗੇ। ਕਿਸੇ ਭੈਣ ਭਰਾ ਨੂੰ ਸ਼ੂਗਰ, ਬੀਪੀ, ਥਾਇਰੋਇਡ, ਗਠੀਆ, ਮਾਈਗਰੇਨ, ਸਰਵਾਈਕਲ, ਜੋੜਾਂ ਦਾ ਦਰਦ, ਗੋਡਿਆਂ ਦਾ ਦਰਦ, ਫੈਟੀ ਲੀਵਰ ਜਾਂ ਕਿਸੇ ਦਾ ਯੂਰਿਕ ਐਸਿਡ ਨਹੀਂ ਕੰਟਰੋਲ ਚ ਆ ਰਿਹਾ, ਥਕਾਵਟ ਦਾ ਰਹਿਣਾ, ਸਾਹ ਚੜ੍ਹਨਾ, ਉਹਨਾਂ ਲਈ ਬਹੁਤ ਲਾਹੇਵੰਦ ਆ। ਪਿਓਰ ਆਯੁਰਵੈਦਿਕ ਆ ਤੇ 101% ਇਹਦਾ ਰਿਜ਼ਲਟ ਵੀ ਆਂਦਾ ਤੇ ਸਾਈਡ ਇਫੈਕਟ ਕੋਈ ਨਹੀਂ।
ਅੱਛਾ, ਇਹਦਾ ਜਿਵੇਂ ਆਪਾਂ ਪੌੜੀਆਂ ਪਾੜੀਆਂ ਚੜ੍ਹਦੇ ਆਂਗੇ, ਕੋਈ ਸਾਹ ਚੜ੍ਹਨ ਲੱਗ ਜਾਂਦਾ ਹੈ, ਜਾਂ ਕੋਈ ਖੇਤ ਕੰਮ ਕਰਦਾ ਭਰਾ, ਉਹਦਾ ਸਾਹ ਚੜ੍ਹਨ ਲੱਗ ਜਾਂਦਾ, ਜਾਂ ਕੋਈ ਮਿਸਤਰੀ ਹੈ, ਜਿਵੇਂ ਸਾਹ ਚੜ੍ਹਨ ਲੱਗ ਜਾਂਦਾ ਵੀ ਥੱਲੇ ਨਹੀਂ ਗੱਡੀ ਦੇ ਵੜਿਆ ਜਾਂਦਾ, ਜਾਂ ਕੋਈ ਇਹੋ ਜਿਹੀ, ਉਹਦੇ ਬਾਰੇ ਵੀ ਇਹ ਕਿਵੇਂ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਇਹ ਕੋਈ ਵੀ ਸਾਡਾ ਭਰਾ ਇਹਨੂੰ ਯੂਜ਼ ਕਰ ਸਕਦਾ ਕਿ ਕੋਈ ਖੇਤ 'ਚ ਕੰਮ ਕਰਦਾ, ਕੋਈ ਮਜ਼ਦੂਰ ਵੀਰ ਆ, ਕੋਈ ਡਰਾਈਵਰ ਵੀਰ ਆ, ਕਿਸੇ ਨੂੰ ਕਿਸੇ ਤਰ੍ਹਾਂ ਦਾ ਸਾਹ ਚੜ੍ਹਦਾ, ਇੱਥੋਂ ਤੱਕ ਕਿ ਅਸੀਂ ਪੰਪ ਵੀ ਛਡਾਏ ਹੋਏ ਆ, ਜਿਹੜੇ ਪੰਪਿੰਗ ਲੈਂਦੇ ਆ ਕਿ ਸਾਹ 'ਚ ਜ਼ਿਆਦਾ ਦਿੱਕਤ ਨੇ।
ਠੀਕ ਹੈ। ਹਾਂ, ਠੀਕ ਹੈ। ਅੱਛਾ, ਜਿਵੇਂ ਉਹ ਆਏ ਜਿੱਲੇ ਪੰਪਾਂ ਵਾਲਾ।
ਹਾਂਜੀ ਹਾਂਜੀ, ਉਹ ਵੀ ਇਹਨਾਂ ਨਾਲ ਅਸੀਂ ਛਡਾਏ ਹੋਏ ਆ।
ਠੀਕ ਹੈ।
ਜੀ ਜੀ, ਬਹੁਤ ਲਾਹੇਵੰਦ ਆ।
ਅੱਛਾ
ਤਕਰੀਬਨ ਲਾ ਲਓ 10 ਤੋਂ 15 ਦਿਨਾਂ ਦੇ ਵਿੱਚ ਫਰਕ ਪੈਣਾ ਸਟਾਰਟ ਹੋ ਜਾਊਗਾ, ਪੂਰੇ ਮਹੀਨੇ ਦੀ ਤਾਂ ਦੂਰ ਦੀ ਗੱਲ ਆ।
ਅੱਛਾ, ਠੀਕ ਹੈ। 15 ਦਿਨਾਂ 'ਚ ਹੀ ਦੱਸ ਦੂ ਵੀ ਹਾਂ ਆਪਾਂ ਕੁਝ ਖਾ ਰਹੇ ਹਾਂ।
ਹਾਂਜੀ, 15 ਦਿਨਾਂ ਦੇ ਵਿੱਚ ਪਤਾ ਲੱਗ ਜਾਵੇ ਕੁਝ ਖਾ ਰਹੇ ਆ।
ਠੀਕ ਹੈ। ਤੇ ਜਿਵੇਂ ਆਪਣੇ ਬਾਹਰ ਭਰਾ ਕੰਮ ਕਰਦੇ ਨੇ, ਹੁਣ ਕਈ ਵਾਰੀ ਇੱਥੋਂ ਕੀ ਕਰਦੇ ਨਾ, ਬਾਹਰੋਂ ਮੈਨੂੰ ਵੀ ਫੋਨ ਆਉਂਦੇ ਨੇ, ਜਿਵੇਂ ਇੱਥੋਂ ਅਗਲਾ ਕੰਮ ਨਹੀਂ ਕਰਦਾ, ਉੱਥੇ ਵਗ ਜਾਂਦਾ ਇੱਕਦਮ, ਉੱਥੇ ਕੰਮ ਕਰਨਾ ਪੈਂਦਾ ਪੂਰਾ, ਤੇ ਉੱਥੇ ਆਉਂਦਾ ਥਕੇਵਾਂ ਹੁਣ ਫਿਰ ਉਹਦੇ ਲਈ ਇਹ ਬੈਨੀਫਿਟ ਹੈ।
ਹਾਂਜੀ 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 ਜੀ, ਵਗ ਜਾਂਦੇ। ਹਾਂਜੀ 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 ਹਾਂਜੀ। ਬਾਹਰ ਵਾਲੇ ਭੈਣ ਭਰਾਵਾਂ ਲਈ ਵੀ, ਕਿਉਂਕਿ 24 ਘੰਟੇ ਦੀ ਸ਼ਿਫਟ, ਦਿਨ ਰਾਤ ਕੰਮ ਕਰਦੇ ਆ, ਥਕਾਵਟ ਬਹੁਤ ਰਹਿੰਦੀ ਆ, ਸਟ੍ਰੈਸ ਬਹੁਤ ਰਹਿੰਦਾ, ਤਾਂ ਇਹ ਸਟ੍ਰੈਸਲੈਸ।
ਹੂੰ ਹੂੰ ਹੂੰ। ਅੱਛਾ,
ਬਾਹਰ ਵਾਲੇ ਵੀਰ ਮੈਂ ਕਹਿੰਦਾ ਵੀ ਇਹਨੂੰ ਯੂਜ਼ ਕਰਨ ਤੇ ਘੋੜੇ ਵਾਂਗੂ ਭੱਜਣਗੇ।
ਠੀਕ ਹੈ। ਉੱਥੇ ਵੀ ਭੇਜ ਦੋਗੇ ਹੈ?
ਹਾਂਜੀ ਹਾਂਜੀ, ਬਾਹਰ ਵੀ ਸਾਡੀ 22 ਦੇਸ਼ਾਂ 'ਚ ਬਾਹਰ ਇਹ ਹੈਲਥ ਸਪਲੀਮੈਂਟ ਸਾਡਾ ਜਾ ਰਿਹਾ ਜੀ।
ਹਾਂ। ਅੱਛਾ
ਆਪਣਾ ਪ੍ਰੋਡਕਟ ਨੂੰ ਪਹੁੰਚਾਉਣ ਦੀ ਸਾਡੇ ਕੋਲੇ ਜੀ।
ਅੱਛਾ। ਸਾਈਡ ਇਫੈਕਟ ਇਹਦੇ ਕਿਸੇ ਨੂੰ?
ਬਾਹਰ ਵਾਲੇ ਵੀ। ਸਾਈਡ ਇਫੈਕਟ ਇਹਦਾ ਕੋਈ ਨਹੀਂ ਹੈਗਾ ਜੀ।
ਅੱਛਾ, ਕਿਸੇ ਨੂੰ ਵੀ ਜਿਹੜਾ ਮਰਜ਼ੀ ਖਾਵੇ।
ਹਾਂਜੀ, ਇਹਨੂੰ 18 ਸਾਲ ਤੋਂ ਉੱਪਰ ਆਪਾਂ ਦੇਣੀ ਆ ਇਹ ਹੈਲਥ ਸਪਲੀਮੈਂਟ, 18 ਸਾਲ ਤੋਂ ਘੱਟ ਨਹੀਂ ਦੇ ਸਕਦੇ।
ਠੀਕ ਹੈ, ਠੀਕ ਹੈ।
ਤੇ ਇੱਕ ਕਿਸੇ ਕੋਈ ਭੈਣ ਸਾਡੀ ਪ੍ਰੈਗਨੈਂਸੀ ਦੇ ਵਿੱਚ ਹੋਵੇ, ਉਹ ਨਹੀਂ ਲੈ ਸਕਦੀ, ਜਾਂ ਕੋਈ ਮਦਰ ਫੀਡ ਦੇ ਰਹੀ ਆ, ਉਹ ਨਹੀਂ ਦੇ ਸਕਦੀ।
ਅੱਛਾ,
ਜੀ ਜੀ
ਠੀਕ ਹੈ। ਵੀ ਜਾਣੀ ਕਿ ਬੱਚੇ ਵਾਲੀ ਉਹ ਨਹੀਂ ਹੋ ਸਕਦਾ।
ਹਾਂ, ਇਹ ਤਿੰਨ ਕੈਟਾਗਰੀ ਦੇ ਲੋਕ ਇਹਨੂੰ ਨਹੀਂ ਖਾ ਸਕਦੇ ਜੀ।
ਠੀਕ ਹੈ।
ਬਾਕੀ 100 ਸਾਲ ਦਾ ਬਜ਼ੁਰਗ ਵੀ ਇਹਨੂੰ ਲੈ ਸਕਦਾ, ਸਾਈਡ ਇਫੈਕਟ ਜ਼ੀਰੋ ਹੈ ਇਹਦਾ, ਲੈਬ ਟੈਸਟ ਹੋਇਆ ਹੋਇਆ ਇਹਦਾ।
ਅੱਛਾ, ਆਹੋ, ਇਹ ਨਾ ਹੋਵੇ ਕੋਈ ਆਪਣਾ ਕੱਲ ਨੂੰ ਵੀਡੀਓ ਦੇਖ ਕੇ ਆਵੇ, ਕਿਸੇ ਦਾ ਆਪਾਂ ਨੁਕਸਾਨ ਕਰ ਦਈਏ।
ਹਾਂਜੀ ਹਾਂਜੀ, ਨਹੀਂ ਨਹੀਂ, ਨੁਕਸਾਨ ਕਿਸੇ ਦਾ ਨਹੀਂ, ਕਿਸੇ ਭੈਣ ਭਰਾ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਜੀ।
ਠੀਕ ਆ। ਹਾਂ,
ਪਿਓਰ ਆਯੁਰਵੈਦਿਕ ਆ, 101% ਇਹਦਾ ਰਿਜ਼ਲਟ ਹੈ ਜੀ।
ਬਾਕੀ ਇਹ ਗੱਲ ਆ ਭਰਾਵੋ, ਤੁਹਾਨੂੰ ਪਤਾ ਮੈਂ ਤਾਂ ਖੁਦ ਬੋਲ ਕੇ ਪਾਇਆ ਹੋਇਆ ਵੀ ਜਿਹੜੀ ਵੀ ਚੀਜ਼ ਦੀ ਆਪਾਂ ਐਡ ਕਰਾਂਗੇ ਉਹਦੀ ਆਪਣੀ ਜ਼ਿੰਮੇਵਾਰੀ ਹੋਊ, ਕਿਉਂਕਿ ਇਹ ਦੂਸਰਿਆਂ ਵਾਂਗ ਵਰਗਾ ਮੇਰਾ ਕੰਮ ਨਹੀਂ ਹੈਗਾ ਵੀ ਮੈਂ ਵੀ ਉੱਤੇ ਕੁਝ ਹੋਰ ਲਿਖਦਾ ਤੇ ਵੀਡੀਓ ਕਿਸੇ ਹੋਰ ਦੀਆਂ ਪਾਈ ਜਾਵਾਂ, ਜਾਂ ਕੋਈ ਮੈਂ ਆਪਦੇ ਪੈਸੇ ਦੇ ਲਾਲਚ ਨੂੰ ਵੀਡੀਓ ਬਣਾ ਰਿਹਾ, ਉਹ ਚੀਜ਼ ਨਹੀਂ ਹੈਗੀ ਆਪਣੀ। ਠੀਕ ਹੈ, ਵੀ ਜਿਵੇਂ ਵੀ ਆਪਾਂ ਜਿਹੜੀ ਚੀਜ਼ ਹੈਗੀ ਆ ਉਸੇ ਬਾਰੇ ਦੱਸ ਰਹੇ ਹਾਂ, ਤੇ ਤੁਹਾਨੂੰ ਇਹਦਾ ਫਾਇਦਾ ਹੀ ਹੋਊਗਾ ਕੋਈ। ਤੇ ਬਾਕੀ ਹੋਰ ਕੁਝ ਦੱਸਣਾ ਚਾਹੋ, ਅਡਰੈਸ ਕਿੱਥੇ ਆਉਣਾ ਹੈ?
ਹੋਰ ਸਾਡਾ ਸਕਰੀਨ ਦੇ ਉੱਤੇ ਨੰਬਰ ਮੈਂਸ਼ਨ ਕੀਤਾ ਹੋਇਆ, ਤਾਂ ਸਾਡੇ ਤੋਂ ਬਾਈ ਆਰਡਰ ਜਾਂ ਸਾਨੂੰ ਮਿਲ ਕੇ ਵੀ ਇਹ ਪ੍ਰੋਡਕਟ ਤੁਸੀਂ ਲੈ ਸਕਦੇ
ਮਿਲ ਕੇ ਕਿਹੜੇ ਕਿੱਥੋਂ ਆਉਣਾ ਪਊਗਾ ਜਿਵੇਂ?
ਹੋ। ਡਿਸਟ੍ਰਿਕਟ ਪਟਿਆਲਾ, ਬਹਾਦਰਗੜ੍ਹ, ਪ੍ਰੈਸ ਚੌਂਕ, ਤਨਵੀਰ ਲੈਬ।
ਅੱਛਾ।
ਹਾਂਜੀ।
ਤਨਵੀਰ ਲੈਬ ਤੇ ਆ ਕੇ ਬਹਾਦਰਗੜ੍ਹ ਦੇ ਜਿਹੜਾ ਪ੍ਰੈਸ ਚੌਂਕ ਵੱਜਦਾ, ਉੱਥੇ ਆ ਕੇ ਤੁਸੀਂ ਇਹ ਦਵਾਈ ਲੈ ਸਕਦੇ ਹੋ। ਕਿਸੇ ਦੇ ਵੀ ਜੋੜਾਂ 'ਚ ਦਰਦ ਹੈ, ਗੋਡਿਆਂ 'ਚ ਦਰਦ ਹੈ ਜਾਂ ਸਾਹ ਚੜ੍ਹਦਾ, ਥਕਾਵਟ ਹੈ, ਦੁਬਾਰਾ ਤੋਂ ਫੇਰ ਦੱਸ ਦਿੰਦੇ, ਜਿਵੇਂ ਸ਼ੂਗਰ ਹੈ, ਬੀਪੀ ਹੈ, ਇਹ ਹਰ ਇੱਕ ਘਰ 'ਚ ਹੀ ਇੰਨੀਆਂ ਕਿ ਇਹ ਨਾਰਮਲ ਬਿਮਾਰੀਆਂ ਨੇ, ਹਰ ਇੱਕ ਘਰ 'ਚ ਹੀ ਹੁੰਦੀਆਂ ਨੇ। ਤੇ ਦਵਾਈ ਬਹੁਤ ਸਸਤੀ ਹੈ। ਮੇਨ ਚੀਜ਼ ਇਹ ਆ ਵੀ ਕਿਉਂ ਨਹੀਂ ਆਪਾਂ ਕਿਤੇ ਬੁਖਾਰ ਦੀ ਟੈਬਲੇਟ ਲੈਣ ਜਾਂਦੇ ਹਾਂ, ਉੱਥੇ ਵੀ ਆਪਣੇ ਵਾਧੂ ਪੈਸੇ ਲੱਗ ਜਾਂਦੇ ਨੇ, ਇਹ ਉਹ ਤੋਂ ਵੀ ਘੱਟ ਸਸਤੀ ਆ। ਤੇ ਜਰੂਰ ਵਿਜ਼ਿਟ ਕਰਿਓ ਇੱਕ ਵਾਰੀ ਤੇ ਭਰਾ ਨਾਲ ਗੱਲ ਕਰਿਓ, ਇਹਨਾਂ ਦਾ ਨੰਬਰ ਚੱਲ ਰਿਹਾ ਹੈ। ਧੰਨਵਾਦ ਜੀ ਸਾਰਿਆਂ ਦਾ।